ਖਰਾਬ ਮੌਸਮ ਦੇ ਚੱਲਦਿਆਂ ਜਿੱਥੇ ਲੋਕ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ, ਉੱਥੇ ਦੂਸਰੇ ਪਾਸੇ ਕੁਝ ਅਜਿਹੇ ਵੀ ਇਲਾਕੇ ਨੇ ਜਿੱਥੇ ਲੋਕਾਂ ਦੇ ਘਰ ਢਹਿੰਦੇ ਹੋਏ ਨਜ਼ਰ ਆ ਰਹੇ ਨੇ। ਅਜਿਹਾ ਇੱਕ ਮਾਮਲਾ ਜਲੰਧਰ ਦੇ ਮਾਈ ਹੀਰਾ ਗੇਟ ਤੋਂ ਸਾਹਮਣੇ ਆਇਆ, ਜਿੱਥੇ ਕਿ ਡੇਢ ਸੌ ਸਾਲ ਪੁਰਾਣੀ ਇੱਕ ਬਿਲਡਿੰਗ ਅੱਜ ਸਵੇਰੇ ਢਹਿ ਢੇਰੀ ਹੋ ਗਈ। ਕੱਲ ਸੇ ਕੱਲ ਸਵੇਰ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਸ ਕਾਰਨ ਇਹ ਬਿਲਡਿੰਗ ਹੈ ਜਿਹੜੀ ਉਹ ਡਿੱਗ ਚੁੱਕੀ ਹੈ। ਆਸ-ਪਾਸ ਦੇ ਲੋਕਾਂ ਦਾ ਕਾਫੀ ਮਾਲੀ ਨੁਕਸਾਨ ਵੀ ਹੋਇਆ ਅਤੇ ਇੱਕ ਜਾਨਵਰ ਦੀ ਇਸ ਮਲਬੇ ਹੇਠਾਂ ਆ ਕੇ ਮੌਤ ਵੀ ਹੋ ਗਈ ਹੈ। ਲੋਕਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਹ ਬਿਲਡਿੰਗ ਕਾਫੀ ਸਾਲ ਪੁਰਾਣੀ ਹੈ ਅਤੇ ਨਾ ਹੀ ਇੱਥੇ ਕੋਈ ਰਹਿੰਦਾ ਸੀ, ਜਿਹੜੀ ਕਿ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਅੱਜ ਸਵੇਰੇ ਢਹਿ ਕੇ ਡਿੱਗ ਗਈ ਹੈ। ਇਸ ਦੇ ਕਾਰਨ ਕਾਫੀ ਲੋਕਾਂ ਦਾ ਮਾਲੀ ਨੁਕਸਾਨ ਵੀ ਹੋਇਆ ਹੈ। ਇੱਕ ਬਾਈਕ ਅਤੇ ਇੱਕ ਐਕਟਿਵਾ ਇਸ ਮਲਬੇ ਦੇ ਹੇਠ ਆ ਕੇ ਟੁੱਟ ਚੁੱਕੀ ਹੈ। ਆਸ-ਪਾਸ ਦੇ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਮਲਬੇ ਨੂੰ ਇੱਥੋਂ ਹਟਾਇਆ ਜਾਏ ਅਤੇ ਨਾਲ ਦੀ ਨਾਲ ਜੇਕਰ ਸ਼ਹਿਰ ਦੇ ਵਿੱਚ ਅਜਿਹੀਆਂ ਹੋਰ ਵੀ ਕੋਈ ਬਿਲਡਿੰਗਸ ਨੇ ਜਿਨ੍ਹਾਂ ਦੀ ਹਾਲਤ ਖਸਤਾ ਦੱਸੀ ਜਾ ਰਹੀ ਹੈ, ਜਾਂ ਤਾਂ ਉਹਨਾਂ ਦੀ ਮੁਰੰਮਤ ਕਰਾਈ ਜਾਏ ਜਾਂ ਫਿਰ ਟੁੱਟਣ ਤੋਂ ਪਹਿਲਾਂ ਹੀ ਉਹਨਾਂ ਨੂੰ ਢਾਹ ਦਿੱਤਾ ਜਾਏ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਦੀਪਕ ਮੋਦੀ ਹੈ ਜੀ।
ਸਰ, ਕੀ ਘਟਨਾ ਕੀ ਹੋਈ ਹੈ ਸਰ?
ਇਹ ਘਟਨਾ ਜੀ, ਇੱਥੇ ਨਾ ਪੁਰਾਣਾ ਮਕਾਨ ਬਣਿਆ ਹੋਇਆ ਜੀ, ਬੜੀ ਬਹੁਤ ਪੁਰਾਣਾ ਹੈਗਾ। ਇਹ ਅੱਜ ਸਵੇਰੇ ਮਾਰਨਿੰਗ ਗਿਰ ਗਿਆ ਜੀ। ਇਹਦੇ ਨਾਲ ਲੋਕਾਂ ਦੇ ਚਲੋ ਇੱਥੇ ਵਹੀਕਲ ਪਏ ਸੀ, ਉਹਨਾਂ ਦੇ ਨਾਲ ਕਾਫੀ ਨੁਕਸਾਨ ਹੋਇਆ ਉਹਨਾਂ ਦਾ।
ਤੇ ਸਰ, ਕਿਹੜਾ ਏਰੀਆ ਪੈਂਦਾ ਸਰ ਆਹ?
ਇਹ ਮੋਦੀਆਂ ਮਹੱਲਾ ਪੈਂਦਾ ਜੀ, ਮਾਈ ਹੀਰਾ ਗੇਟ ਦੇ ਨਾਲ ਮੋਦੀਆਂ ਮਹੱਲਾ ਹੈਗਾ ਜੀ।
ਸਰ, ਕਿੰਨਾ ਦਾ ਮਕਾਨ ਹੈ, ਕੁਝ ਪਤਾ ਲੱਗਾ?
ਇਹ ਪਤਾ ਹੀ ਨਹੀਂ ਜੀ, ਬੜਾ ਪੁਰਾਣਾ ਇੱਦਾਂ ਹੀ ਬੰਦ ਪਿਆ ਜੀ। ਕੋਈ ਆਇਆ ਹੀ ਨਹੀਂ ਅੱਜ ਤੱਕ, ਕਦੀ ਕੋਈ ਸਫਾਈ ਕਰਾਉਣ ਨਹੀਂ ਆਇਆ, ਕਦੀ ਕੁਝ ਆਇਆ ਹੀ ਨਹੀਂ ਕੋਈ ਵੀ।
ਸਰ, ਕੀ ਮੰਗ ਕਰਦੇ ਸਰ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਕਿ ਇਹਨੂੰ ਜਲਦੀ ਤੋਂ ਜਲਦੀ ਸਾਫ਼ ਕਰਾਇਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਲਿਲ ਬਾਰੀ ਹੈ ਜੀ।
ਸਰ, ਕੀ ਘਟਨਾ ਹੋਈ ਅੱਜ ਸਾਰੀ ਸਰ ਇੱਥੇ?
ਅੱਜ ਇਹ ਪੁਰਾਣੀ ਜਿਹੜੀ ਅ, ਮੱਡ ਹਾਊਸ ਸੀਗਾ, ਬਹੁਤ ਦੇਰ ਪੁਰਾਣਾ, ਸੌ ਸਾਲ ਪੁਰਾਣਾ ਹੋ ਸਕਦਾ, ਕੋਈ ਜ਼ਿਆਦਾ ਵੀ ਟਾਈਮ ਹੋ ਸਕਦਾ, ਤੇ ਉਹ ਅ, ਗਾਰੇ ਮਿੱਟੀ ਦੀ ਚੁਨਾਈ ਸੀਗੀ ਇਹਦੀ, ਤੇ ਉਹ ਬਾਰਿਸ਼ ਕਰਕੇ ਗਿਰ ਗਿਆ।
ਤੇ ਸਰ, ਦੇਖਿਆ ਜਾਵੇ ਤੇ ਸਰ, ਕਾਰਪੋਰੇਸ਼ਨ ਵੱਲੋਂ ਇਹਨਾਂ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ ਸਰ?
ਕਾਰਪੋਰੇਸ਼ਨ ਨੂੰ ਚਾਹੀਦਾ ਜੀ ਕਿ ਬਈ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ, ਮੇਰੇ ਕੋਲ ਦੀਪਕ ਜੀ ਖੜੇ, ਮੋਦੀ ਜੀ, ਇਹ- ਇਹਨਾਂ ਨੇ ਆਲਰੇਡੀ ਕੰਪਲੇਂਟਾਂ ਪਾਈਆਂ ਹੋਈਆਂ, ਡੀਸੀ ਸਾਹਿਬ ਨੂੰ ਵੀ ਪਾਈਆਂ ਔਰ ਕਾਰਪੋਰੇਸ਼ਨ 'ਚ ਵੀ ਪਾਈਆਂ, ਪਰ ਉਹ ਅ, ਸੁੱਤੇ ਆ ਜੀ, ਉਹਨਾਂ ਦੇ ਜੂਮ ਨਹੀਂ ਰੇਂਗਦੀ ਇਹਨਾਂ ਗੱਲਾਂ ਦੀ। ਕੋਈ ਜਾਨੀ ਮਾਲੀ ਨੁਕਸਾਨ ਹੋ ਜਾਏਗਾ ਤਾਂ ਹੀ ਕਿਤੇ ਕਾਰਪੋਰੇਸ਼ਨ ਜਾਗੇਗੀ ਜਾਂ ਸਰਕਾਰ ਜਾਗੇਗੀ। ਮੇਰੀ ਤਾਂ ਇਹੀ ਅਪੀਲ ਆ ਸਰਕਾਰ ਨੂੰ ਕਿ ਬਈ ਇੱਕ ਪੋਰਟਲ ਤਿਆਰ ਕਰੋ ਜਿੱਥੇ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਉਹਦੀਆਂ ਫੋਟੋਆਂ ਖਿੱਚ ਕੇ ਜਿਹੜੇ ਰਿਹਾਇਸ਼ੀ ਲੋਕ ਆ, ਜਿਹੜੇ ਆਸ-ਪਾਸ ਰਹਿ ਰਹੇ, ਉਹਨੂੰ ਅਪਲੋਡ ਕਰਕੇ ਅਪਲੋਡ ਕਰਕੇ ਉੱਤੇ ਕਾਰਵਾਈ ਕੀਤੀ ਜਾਵੇ, ਪ੍ਰੋਪਰ ਐਡਰੈਸ ਦੇ ਨਾਲ ਉਹਦੀਆਂ ਫੋਟੋ ਖਿੱਚ ਕੇ ਵਿਦ ਮੋਬਾਈਲ ਨੰਬਰ ਉੱਤੇ ਅਪਲੋਡ ਕੀਤੀਆਂ ਜਾਣ, ਤੇ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈ।
ਤੇ ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਬਹੁਤ ਹੋ ਗਿਆ ਜੀ। ਇੱਕ ਥ੍ਰੀ ਵੀਲਰ ਵਿਚਾਰਾ ਗਰੀਬ ਆਦਮੀ, ਚਾਲੀ ਪੰਜਾਹ ਹਜ਼ਾਰ ਰੁਪਏ ਉਹਦਾ ਲੱਗ ਜਾਣਾ। ਇੱਕ ਸਕੂਟਰੀ ਨਵੀਂ ਸੀ, ਉਹ ਵੀ ਡੈਮੇਜ ਹੋ ਗਈ। ਮੋਟਰਸਾਈਕਲ ਨਵਾਂ ਸੀ, ਉਹ ਵੀ ਡੈਮੇਜ ਹੋ ਗਿਆ। ਸਭ ਤੋਂ ਵੱਡੀ ਗੱਲ ਹੈ, ਇੱਕ ਜਾਨਵਰ ਜਿਹੜਾ ਬੇਜ਼ੁਬਾਨ ਜਾਨਵਰ, ਉਹਦੀ ਵੀ ਮੌਤ ਹੋ ਗਈ ਇਹਦੇ ਨੀਚੇ ਦਬ ਕੇ।
ਜੀ।